ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ।
ਲਓ ਜੀ, ਟਾਈਮ ਹੋ ਰਿਹਾ 5:30। ਉਰੇ ਆਪਾਂ ਰਾਤ ਸਟੇ ਕਰੀ ਸੀ ਤੇ ਆਪਣੀ ਹੁਣ ਗੱਡੀ ਖੜੀ ਆ ਤਿਆਰ, ਸਮਾਨ ਆਪਾਂ ਨੇ ਸੈੱਟ ਕਰਕੇ ਲੋਡ ਕਰ ਲਿਆ, ਗੱਡੀ ਤੇ ਮਾਰ ਲਿਆ ਕੱਪੜਾ। ਹੁਣ ਆਪਾਂ ਤੁਰਨ ਲਈ ਤਿਆਰ ਹਾਂ। 10 ਕੁ ਮਿੰਟ ਨੂੰ ਆਪਾਂ ਨਿਕਲਦੇ ਹਾਂ ਇੱਥੋਂ ਆਪਣੇ ਸਫ਼ਰ ਲਈ ਤੇ ਦਿਖਾਉਂਦੇ ਹਾਂ ਫਿਰ ਤੁਹਾਨੂੰ ਅਗਲਾ ਸਫ਼ਰ ਕਿਵੇਂ ਕਿਵੇਂ, ਦਿੰਦੇ ਹਾਂ ਜਾਣਕਾਰੀ। ਬਣੇ ਰਹੋ ਬਾਈ ਆਪਣੇ ਨਾਲ। ਲਓ ਜੀ, 6 ਵੱਜ ਚੁੱਕੇ ਨੇ ਸਮਾਂ ਸਵੇਰ ਦਾ। ਤੇ ਖੜੀ ਆ ਆਪਣੀ ਗੱਡੀ ਤਿਆਰ ਹੋਈ, ਆਪਾਂ ਲੱਗੇ ਆਂ ਜੀ ਨਿਕਲਣ। ਵਾਹਿਗੁਰੂ ਮਹਾਰਾਜ ਅੰਗ ਸੰਗ ਸਹਾਈ ਹੋਣ ਜੀ। ਆ ਮਾਤਾ ਜੀ ਵੀ ਯਾਤਰਾ ਕਰਦੇ ਨੇ ਧਮਤਾਨ ਸਾਹਿਬ। ਹਾਂਜੀ, ਲਓ ਜੀ, ਆਪਾਂ ਪਾਉਣ ਲੱਗੇ ਹਾਂ ਚਾਲੇ। ਗੁਰੂ ਮਹਾਰਾਜ ਭਲਾ ਕਰਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। 6 ਵਜੇ ਆਪਾਂ ਨੇ ਚਾਲੇ ਪਾਤੇ ਜੀ। ਹੌਲੀ ਹੌਲੀ ਆਪਾਂ ਆਪਣੀਆਂ ਮੰਜ਼ਲਾਂ ਤੈਅ ਕਰਦੇ ਹਾਂ, ਚੱਲਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ। ਹਾਂਜੀ, ਸਾਰੇ ਭੈਣ ਭਰਾਵਾਂ ਨੂੰ, ਵੱਡੇ ਛੋਟੇ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਪਾਰਕਿੰਗ ਹੈ ਜੀ ਧਮਤਾਨ ਸਾਹਿਬ ਗੁਰੂ ਘਰ ਦੀ। ਇਹ ਗੁਰੂ ਘਰ ਗੁਰੂ ਰਵਿਦਾਸ ਜੀ ਦਾ ਗੁਰੂ ਘਰ ਹੈ ਭਾਈ। ਦਰਖਤਾਂ ਦੀ ਬਹੁਤ ਵਧੀਆ ਛਾਂ ਹੈ, ਧੁੱਪ ਨਹੀਂ ਲੱਗਦੀ। ਖੈਰ ਗਰਮਾਇਸ਼ ਤਾਂ ਹਜੇ ਹੈਗੀ ਆ, ਤਲਗਾਈ ਜਿਹੀ ਤਾਂ ਆਉਂਦੀ ਆ, ਹਵਾ ਵੀ ਚੱਲੀ ਜਾਂਦੀ ਆ, ਪਰ ਉਹ ਠੀਕ ਆ ਵੈਸੇ। ਪਾਣੀ ਨੇ ਨੁਕਸਾਨ ਤਾਂ ਇੱਧਰ ਵੀ ਕਰਿਆ। ਹਾਂਜੀ, ਪਾਣੀ ਨੇ ਨੁਕਸਾਨ ਤਾਂ ਇੱਧਰ ਵੀ ਕਰਿਆ, ਇਹੋ ਜਿਹੀ ਗੱਲ ਨਹੀਂ। ਨੁਕਸਾਨ ਤਾਂ ਕਿਸਾਨਾਂ ਦਾ ਹੈਗਾ ਹੀ ਆ ਹਰ ਜਗ੍ਹਾ। ਹਿਸਾਰ ਹੈਗਾ ਜੀ ਇੱਥੋਂ 68 ਕਿਲੋਮੀਟਰ, ਬਰਵਾਲਾ ਹੈਗਾ 26 ਕਿਲੋਮੀਟਰ। ਹਿਸਾਰ ਬਰਵਾਲਾ। ਖੜ੍ਹੀ ਆ ਆਪਣੀ ਸਫਾਰੀ। ਤੇ ਚੱਲਦੇ ਹਾਂ ਹੌਲੀ ਹੌਲੀ ਆਰਾਮ ਨਾਲ। ਰੋਡ ਬਹੁਤ ਵਧੀਆ, ਪਰ ਇੱਧਰ ਤਾਂ ਵਗ ਜਾਂਦਾ ਇਹ ਮੂਣਕ ਨੂੰ ਤੇ ਇੱਧਰ ਵਗ ਜਾਂਦਾ ਇਹ ਹਿਸਾਰ ਨੂੰ। ਹਿਸਾਰ ਨੂੰ ਵਗ ਜਾਂਦਾ ਇੱਧਰੋਂ ਇਹ। ਹਿਸਾਰ ਨੂੰ ਤੇ ਇੱਧਰੋਂ ਮਗਰ ਨੂੰ ਮੂਣਕ ਨੂੰ। ਤੇ ਟੋਹਾਣਾ ਰਹਿ ਗਿਆ ਇੱਥੋਂ 15 ਕਿਲੋਮੀਟਰ, ਪਾਤੜਾਂ ਹੈਗਾ ਇੱਥੋਂ 50 ਕਿਲੋਮੀਟਰ, ਪਾਤੜਾਂ 50 ਕਿਲੋਮੀਟਰ। 5-4 ਕਿਲੋਮੀਟਰ ਅੱਗੇ ਚੱਲ ਕੇ ਬਰਵਾਲਾ ਚੌਂਕ ਆਉਣੇ ਵਾਲਾ, ਉੱਥੋਂ ਫਿਰ ਆਪਾਂ ਵੱਡੇ ਰੋਡ ਤੇ ਹੋ ਜਾਵਾਂਗੇ। ਜਿਹੜਾ ਰੋਡ ਆਪਾਂ ਨੂੰ ਫਿਰ ਮੁੜ ਕੇ ਛੱਡਣਾ ਨਹੀਂ ਪੈਣਾ। ਆਪਾਂ ਫਿਰ ਰਾਜਸਥਾਨ, MP ਤੱਕ ਦਾ ਸਫ਼ਰ ਉਸੇ ਰੋਡ ਤੇ ਕਰਾਂਗੇ। ਤਕਰੀਬਨ ਆਪਾਂ ਨੂੰ ਉਹ ਹਜ਼ੂਰ ਸਾਹਿਬ ਵਾਲੇ ਰੋਡ ਤੱਕ ਲੈ ਕੇ ਜਾਊਗਾ, ਉਸੇ ਰੋਡ ਤੇ। ਹੌਲੀ ਹੌਲੀ ਚੱਲਦੇ ਰਹਾਂਗੇ ਭਰਾਵੋ, ਬਸ ਜੁੜੇ ਰਹੋ ਨਾਲ ਇਸੇ ਤਰ੍ਹਾਂ। ਆਹ ਦੇਖੋ, ਪਾਣੀ ਨੇ ਨੁਕਸਾਨ ਤਾਂ ਕਰਿਆ। ਉਹ ਨਰਮਾ ਖੜ੍ਹਾ, ਨਰਮਾ ਖੜ੍ਹਾ ਖਰਾਬ ਹੋਇਆ, ਇੱਧਰ ਆ ਨਰਮਾ, ਆਹ ਦੇਖੋ। ਫਸਲਾਂ ਤਾਂ ਖਰਾਬ ਹੋ ਰਹੀਆਂ ਨੇ ਯਾਰ, ਪਾਣੀ ਤਾਂ ਮਾਰ ਕਰ ਰਿਹਾ ਹਰੇਕ ਜਗ੍ਹਾ ਕਿਸਾਨਾਂ ਨੂੰ। ਆਹ ਦੇਖੋ ਜੀ, ਜਿੱਥੇ ਤੱਕ ਸਾਡੀ ਨਿਗਾਹ ਜਾਂਦੀ ਹੈ ਕਿ ਨਾ, ਪਾਣੀ ਪਾਣੀ ਫਿਰਦਾ ਦੂਰ ਤੱਕ, ਬਹੁਤ ਦੂਰ ਤੱਕ ਇਹ ਪਾਣੀ ਓ ਪਾਣੀ ਫਿਰਦਾ। ਕੈਮਰੇ ਦੀ ਅੱਖ ਨਾਲ ਬੇਸ਼ੱਕ ਨਾ ਦੀਂਹਦਾ ਹੋਵੇ, ਪਰ ਨੰਗੀ ਅੱਖ ਨਾਲ ਦੀਂਹਦਾ, ਪਾਣੀ ਪਾਣੀ ਫਿਰਦਾ। ਨੁਕਸਾਨ ਬਹੁਤ ਹੋਇਆ ਕਿਸਾਨਾਂ ਦਾ। ਮੱਕੀਆਂ, ਜਵਾਰ ਤੇ ਨਰਮਾ, ਬਾਜਰਾ ਸਭ ਖਤਮ ਬਿਲਕੁਲ। ਆਹ ਰੋਡ ਬਣਿਆ, ਆਹ ਪਈ ਆ ਭੜੋਲੀਆਂ ਉੱਕਣੇ, ਕਿਸੇ ਨੇ ਦੱਬੀਆਂ ਹੀ ਨਹੀਂ ਹੈਗੀਆਂ ਇਹ। ਆਹ ਰੋਡ ਬਣਿਆ, ਆਹ ਰੋਡ ਬਣ ਗਿਆ, ਪਾਣੀ ਦਾ ਨਿਕਾਸ ਹੈ ਨਹੀਂ, ਪਾਣੀ ਰੁਕ ਗਿਆ। ਆਹ ਟੱਕਰ ਲੱਗ ਗਈ, ਪਾਣੀ ਰੁਕਣ ਕਰਕੇ ਹੁਣ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਪਾਣੀ ਠਹਿਰ ਗਿਆ। ਤੇ ਆਹ ਇੱਧਰਲੇ ਪਾਸੇ ਦੇਖ ਲਓ, ਇੱਧਰਲੇ ਪਾਸੇ ਵੀ ਐਕਣ ਆ। ਇੱਧਰ ਜਾਣੀ ਨੁਕਸਾਨ ਥੋੜ੍ਹਾ ਜਿਹਾ ਘੱਟ ਆ, ਇੱਧਰ ਥੋੜ੍ਹਾ ਜਿਹਾ ਨਰਮਾ ਘੱਟ ਮਰਿਆ, ਪਾਣੀ ਤਾਂ ਇੱਕਣੇ ਇੱਧਰ ਵੀ ਆ। ਦੇਖੋ, ਇੱਧਰ ਥੋੜ੍ਹਾ ਜਿਹਾ ਘੱਟ ਆ, ਜਗ੍ਹਾ ਨਹੀਂ ਹੈਗੀ ਜਾਣ ਵਾਸਤੇ ਜੀਰੀਆਂ। ਸਰਕਾਰਾਂ ਕਿਸਾਨਾਂ ਨੂੰ ਤਾਂ ਮਾਰਨ ਤੇ ਤੁਲੀਆਂ ਹੋਈਆਂ ਨੇ। ਪੂਰੀ ਡਾਫ ਲੱਗੀ ਵੀ ਆ ਪਾਣੀ ਦੀ, ਕਿਤੇ ਕੋਈ ਨਿਕਾਸ ਨਹੀਂ ਪਾਣੀ ਦਾ, ਕਿਧਰੇ ਵੀ ਨਹੀਂ ਨਿਕਲਦਾ ਪਾਣੀ। ਆਹ ਦੇਖ ਲਓ, ਭਰਿਆ ਖੜ੍ਹਾ। ਆਹ ਸੜਕ ਬੈਠੀ ਪਈ ਆ ਲਬੋ ਲਬੋ। ਆਹ ਨਵੀਂ ਰੋਡ ਬਣੀ ਆ। ਆਹ ਬਣ ਗਈ ਆਪਣੀ ਚਾਹ। ਚਾਹ ਬਣ ਗਈ ਆਪਣੀ। ਚੱਕੋ ਜੀ।
ਆਹ ਇੱਕ ਚੀਜ਼ ਦਿਖਾਉਣੀ ਸੀ ਜੀ। ਆਹ ਦੇਖੋ, ਪੰਜਾਬ ਦੇ ਵਿੱਚ ਤਾਂ ਤਕਰੀਬਨ ਇਹ ਖਤਮ ਆ ਟੋਭੇ। ਹਰੇਕ ਪਿੰਡ ਦੇ ਵਿੱਚ ਹਰਿਆਣੇ 'ਚ ਤਕਰੀਬਨ ਚਾਰ ਚਾਰ ਛੱਪੜ ਨੇ ਡੰਗਰ ਨਹਾਉਣ ਨੂੰ, ਤੇ ਸਾਫ਼ ਪਾਣੀ, ਕੋਈ ਗੰਦ ਨਹੀਂ ਹੈਗਾ ਕੁਛ ਵੀ, ਤੇ ਕੋਈ ਬੇਲ ਵਗੈਰਾ ਨਹੀਂ ਹੈਗੀ। ਬਹੁਤ ਸੋਹਣਾ ਮਾਹੌਲ ਆ। ਪੰਜਾਬ ਦੇ ਵਿੱਚ ਤਾਂ ਟੋਭੇ ਟੂਭੇ ਖਤਮ ਨੇ। ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਮਾਹੌਲ ਨਹੀਂ। ਜੇ ਕਿਤੇ ਟੋਭੇ ਹੈਗੇ ਨੇ ਤਾਂ ਬੇਲ ਬੂਲ ਹੋਈ ਵੀ ਆ, ਨਹੀਂ ਤਾਂ ਫਿਰ ਜਿਹਦੇ ਹੱਥ ਵੱਸ ਹੁੰਦਾ ਉਹ ਆਪਣੇ ਚਹੇਤਿਆਂ ਨੂੰ ਜਗ੍ਹਾ ਦੇ ਕੇ ਉਹਨਾਂ ਨੇ ਨਪਾ ਤੀ ਜਗ੍ਹਾ, ਟੋਭਿਆਂ ਦੀ ਜਗ੍ਹਾ ਹੀ ਖਤਮ ਹੋ ਗਈ। ਹਾਂਜੀ ਸੱਜਣੋ, ਇੱਕ ਚੀਜ਼ ਦੇਖੋ, ਆਹ ਢਾਬਾ ਹੈ, CNG pump ਆ ਆਹ ਗੈਸ ਵਾਲਿਆਂ ਦਾ, CNG gas, Bharat petroleum, ਤੇ ਇੱਥੇ ਹੀ ਢਾਬਾ ਹੈ। ਆਹ ਇੱਧਰ ਗੱਡੀਆਂ ਖੜ੍ਹੀਆਂ ਨੇ ਤੇ ਇੱਥੇ ਹੀ ਢਾਬਾ ਬਣਿਆ ਪਿਆ। ਹੌਲੀ ਹੌਲੀ ਜਿੰਨੇ ਵਿਚਾਰੇ ਢਾਬਿਆਂ ਵਾਲੇ ਬੈਠੇ ਨੇ ਇਹ ਵੱਡੀਆਂ ਰੋਡਾਂ ਤੇ, ਸਭ ਦਾ ਕੰਮ ਠੱਪ ਤੇ ਇੱਕਣ ਬਣੂਗਾ। ਜਿਵੇਂ ਆਹ ਗੱਡੀਆਂ ਖੜ੍ਹੀਆਂ ਨੇ ਪਰਾਂ, ਉਹ ਢਾਬਾ ਹੈ। ਜਾਣੀ ਸੁਵਿਧਾ ਵੀ ਹੈਗੀ ਹੈ, ਇੱਕ ਜਗ੍ਹਾ ਰੁਕ ਕੇ ਸਾਰੀਆਂ ਚੀਜ਼ਾਂ ਮਿਲ ਜਾਣੀਆਂ ਨੇ। ਆਹ ਆਪਣਾ ਬੱਕੀ ਖੜ੍ਹੀ ਆ ਆਪਣੀ। ਹਾਂਜੀ, ਆਪਾਂ ਨਾ ਵੀਰੋ ਤੁਹਾਨੂੰ ਕੋਈ ਜਾਣਕਾਰੀ ਦੇ ਰਿਹਾ। ਇਹ ਆਪਾਂ ਬਰਵਾਲਾ ਚੌਂਕ ਤੋਂ ਅੱਗੇ ਆ ਕੇ ਨਾ ਇੱਕ ਗੈਬੀਪੁਰ ਪਿੰਡ ਪੈਂਦਾ ਹੈ, ਭਾਰਤ ਪੈਟਰੋਲੀਅਮ ਪੰਪ ਹੈ ਉਰੇ। ਗੈਸ ਵੀ ਹੈਗੀ ਹੈ ਇੱਥੇ, CNG ਰੱਖੀ ਹੋਈ ਹੈ ਨਾ ਗੱਡੀਆਂ 'ਚ ਭਰਨ ਵਾਸਤੇ। ਤੇ ਸਰਦਾਰ ਜੀ ਦਾ ਪੰਪ ਦਾ ਇਹ। ਬਾਈ ਜੀ, ਇੱਥੇ ਰਹਿਣ ਵਾਸਤੇ ਬਹੁਤ ਵਧੀਆ ਜਗ੍ਹਾ ਹੈ। ਯਾਤਰੂ ਰਹਿ ਵੀ ਸਕਦੇ ਨੇ, ਆਰਾਮ ਕਰ ਸਕਦੇ ਨੇ, ਰਾਤ ਕੱਟ ਸਕਦੇ ਨੇ। ਸਰਦਾਰ ਜੀ ਵੀ ਵਧੀਆ ਇਨਸਾਨ ਨੇ। ਤੇ ਬਾਈ ਇੱਧਰ ਨੂੰ ਆਉਂਦੇ ਆ, ਜੇ ਕੋਈ ਸਟੇ ਕਰਨੀ ਆ ਕਿਸੇ ਨੇ ਤਾਂ ਰੁਕ ਸਕਦੇ ਨੇ, ਬਹੁਤ ਵਧੀਆ। ਬਾਕੀ ਇੱਧਰ ਡਰਾਈਵਰ ਉਸਤਾਦ ਜੀ ਬੈਠੇ ਨੇ, ਆਪਾਂ ਇਹਨਾਂ ਤੋਂ ਪੁੱਛਦੇ ਹਾਂ ਵੀ ਕਿਵੇਂ ਨੇ ਸਰਦਾਰ ਜੀ, ਇਹ ਕਿਵੇਂ ਰਹਿ ਰਹੇ ਨੇ ਉਰੇ, ਤੇ ਇਹ ਕਿੰਨੇ ਕੁ ਦੇਰ ਦੇ ਨੇ ਸਰਦਾਰ ਜੀ ਕੋਲੇ, ਲੈ ਕਰਦੇ ਹਾਂ ਗੱਲ।
हेलो सर जी।
बोलो जी।
मैं सीएनजी की गाड़ी चलाता हूँ और सीएनजी पंप पे लेके आता हूँ। मेरा नाम सीताराम है। ये नज़दीक ही दौलतपुर पिंड है मेरा। हैं? हाँ जी।
पंप के बारे में बता दो आप, सरदार जी के बारे में बता दो।
ये 24 घंटे सेवा है जी इधर पंप की। जो भी आए, सरदार जी बहुत बढ़िया आदमी है। और हमारे शबद पंप ਦਾ नाम है। हैं? और ये सीएनजी का डीलर भी आ गया, बात कर ले।
ਹਿਸਾਰ, ਬਰਵਾਲਾ, ਹਾਂਸੀ। ਕਿੱਡੇ ਕਿੱਡੇ ਥਰਮਲ ਪਲਾਂਟ ਚੱਲ ਰਹੇ ਨੇ, ਕਿੰਨਾ ਧੂੰਆਂ ਇਹਨਾਂ ਦਾ। ਲੇਕਿਨ ਇਹ ਕਿਹੜਾ ਦਿੱਲੀ ਜਾਂਦਾ। ਲਓ ਜੀ ਸੱਜਣੋ, ਸਿਵਾਨੀ ਹੈਗਾ ਇੱਥੋਂ 50 ਕਿਲੋਮੀਟਰ ਤੇ ਰਾਜਗੜ੍ਹ ਹੈਗਾ 90 ਕਿਲੋਮੀਟਰ ਤੇ ਸਿਰਸਾ ਵੀ। ਆਪਾਂ ਜਾਣਾ ਰਾਜਗੜ੍ਹ ਨੂੰ 90 ਕਿਲੋਮੀਟਰ, ਲੇਕਿਨ ਇਹ ਸਾਫਰ ਆਪਾਂ ਰਾਜਗੜ੍ਹ ਵਾਲਾ ਕੱਲ੍ਹ ਕਰਾਂਗੇ। ਅੱਜ ਆਪਾਂ ਉਰੋਂ 5-7 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਹੈ, ਉੱਥੇ ਆਪਾਂ ਸਟੇ ਕਰਾਂਗੇ। ਇੱਥੋਂ ਹੈਗਾ ਜੀ ਰਾਜਗੜ੍ਹ 90 ਕਿਲੋਮੀਟਰ, ਆਪਾਂ ਜਾਣਾ ਰਾਜਗੜ੍ਹ, ਉਹ ਜਾਵਾਂਗੇ ਕੱਲ੍ਹ। ਅੱਜ ਆਪਾਂ ਉਰੋਂ 5-7 ਕਿਲੋਮੀਟਰ ਤੇ ਸ਼ਾਇਦ ਸਟੇ ਕਰ ਲਈਏ। ਹਾਂਜੀ ਮਿੱਤਰੋ, ਅੱਜ ਦਾ ਬਲੌਗ ਆਪਾਂ ਇੱਥੇ ਲੱਗੇ ਹਾਂ ਸਮਾਪਤ ਕਰਨ। ਆਪਾਂ ਅੱਜ ਸਟੇ ਕਰੀ ਹੈ ਇੱਥੇ ਪੰਪ ਤੇ।
ਤੇ ਨਾਲ ਹੋਟਲ ਹੈ, ਨਹਾਉਂਦੇ ਧੋਂਦੇ ਹਾਂ, ਨਾਲੇ ਕੱਪੜੇ ਲੀੜੇ ਧੋ ਲੈਂਦੇ ਹਾਂ। ਸਵੇਰੇ ਸਾਝਰੇ ਉੱਠ ਕੇ ਤੁਰ ਪਾਂਗੇ। ਤੇ ਅੱਜ ਆਪਾਂ ਨੇ ਸਾਫਰ ਕਰਿਆ ਜੀ 165 ਕਿਲੋਮੀਟਰ। 5-7 ਕਿਲੋਮੀਟਰ ਹੋਰ ਵੀ ਵਗ ਜਾਂਦੇ, ਪਰ ਫਿਰ ਇਹ ਨਹੀਂ ਪਤਾ ਵੀ ਆਪਾਂ ਨੂੰ ਟਿਕਾਣਾ ਮਿਲੂਗਾ, ਕਿਹਾ ਜਿਹਾ ਮਿਲੂ, ਕਿਹਾ ਜਿਹਾ ਨਹੀਂ। ਪਰ ਉਰੇ ਟਿਕਾਣਾ ਵਧੀਆ, ਇਸ ਕਰਕੇ ਆਪਾਂ ਉਰੇ ਆਰਾਮ ਕਰ ਲਾਂਗੇ। ਨਾਲੇ ਸਵੇਰੇ ਇੱਥੋਂ ਟਾਈਮ ਨਾਲ ਤੁਰ ਪਾਂਗੇ। ਇੱਥੋਂ ਚੂਰੂ ਹੈਗਾ 60 ਕੁ ਕਿਲੋਮੀਟਰ।